ਹੈਲੋ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਲੈ ਕੇ ਆਏ ਹਾਂ ਸਾਡੀ ਪੁਸਤਕ ਮਿੱਧੇ ਹੋਏ ਫੁੱਲ ਦੀ ਅਗਲੀ ਕਹਾਣੀ, ਪੁੱਤ ਦੀ ਗਲਤੀ। ਤੇ ਇੱਕ ਬੇਨਤੀ ਜ਼ਰੂਰ ਕਰਾਂਗੇ, ਜੇ ਕਿਸੇ ਵੀਰ ਭੈਣ ਨੇ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਅਗਲੀ ਸਮਾਜਿਕ ਜਿਹੜੀ ਕਹਾਣੀਆਂ, ਉਸ ਦੀ ਵੀਡੀਓ ਜਿਹੜੀ ਆਉਂਦੀਆਂ ਰਹਿੰਦੀਆਂ, ਉਹਨਾਂ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਸਾਡੀ ਕਹਾਣੀ ਸ਼ੁਰੂ ਹੋਣ ਲੱਗੀ ਹੈ ਜੀ, ਪੁੱਤ ਦੀ ਗਲਤੀ। ਅੱਜ ਆਪਣੇ ਮੋੜ ਤੇ ਬਹੁਤ ਇਕੱਠ ਹੋਇਆ ਹੋਇਆ ਸੀ। ਕਹਿੰਦੇ ਨੇ ਮਿੱਤੋ ਦੀ ਨੂੰਹ ਵਿਧਵਾ ਹੋ ਗਈ। ਉਹਦੇ ਘਰ ਵਾਲਾ ਚਿੱਟੇ ਦਾ ਨਸ਼ਾ ਓਵਰ ਕਰਨ ਕਰਕੇ ਦਮ ਤੋੜ ਗਿਆ। ਪਹਿਲਾਂ ਬੜੀ ਨੂੰਹ ਵਿਧਵਾ ਹੋ ਗਈ ਸੀ, ਉਹਦੇ ਘਰ ਵਾਲਾ ਜ਼ਿਆਦਾ ਸ਼ਰਾਬ ਪੀਣ ਕਰਕੇ ਮਰ ਗਿਆ ਸੀ। ਵਿਚਾਰੀ ਦੀਆਂ ਦੋਵੇਂ ਨੂੰਹਾਂ ਵਿਧਵਾ ਹੋ ਗਈਆਂ। ਆਪਣੇ ਪੁੱਤ ਨੂੰ ਨਸ਼ਾ ਮੁਕਤ ਕਰਾਉਣ ਲਈ ਬਾਬੇ ਦੀ ਚੌਂਕੀ ਭਰਨ ਗਈ ਅਮਰੋ ਨੂੰ ਚੌਂਕੀ ਭਰਨ ਆਈ ਹੋਈ ਸੰਤੋ ਨੇ ਦੱਸਿਆ। ਚੌਂਕੀ ਭਰ ਕੇ ਵਾਪਸ ਆਈ ਅਮਰੋ ਆਪਣੀ ਨੂੰਹ ਨੂੰ ਕਹਿਣ ਲੱਗੀ, ਅੱਜ ਮੀਤੋ ਦੀ ਦੂਜੀ ਨੂੰਹ ਵੀ ਵਿਧਵਾ ਹੋ ਗਈ। ਉਹ ਆਪਣੀਆਂ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸਨੇ ਕੋਈ ਜਵਾਬ ਨਾ ਦਿੱਤਾ। ਉਸ ਵੱਲ ਵੇਖਿਆ, ਮੋਢੇ ਫੜ ਕੇ ਹਲੂਣਾ ਦਿੱਤਾ ਤੇ ਪੁੱਛਿਆ, ਅੱਜ ਤੈਨੂੰ ਕੀ ਹੋਇਆ? ਨਾ ਹਾਂ ਨਾ ਹੂੰ। ਹੁਣ ਤੁਸੀਂ ਆਪਣੀਆਂ ਅੱਖਾਂ ਨਾਲ ਵੇਖ ਲਵੋ, ਮੈਂ ਸਰਪੰਚਾਂ ਤੋਂ ਆਪਣੇ ਬਣਦੇ ਕੰਮ ਦੇ ਪੈਸੇ ਲੈ ਕੇ ਆਈ ਸੀ। ਕੱਲ੍ਹ ਲਾਡੀ ਦੀ ਸਕੂਲ ਦੀ ਫੀਸ ਭਰਨੀ ਸੀ। ਸਾਨੂੰ ਮਾਂ ਪੁੱਤ ਨੂੰ ਕੁੱਟ ਕੇ ਸਾਰੇ ਪੈਸੇ ਚੁੱਕ ਕੇ ਲੈ ਗਿਆ। ਸ਼ਰਾਬ ਡੱਫ ਕੇ ਆ ਗਿਆ। ਨਾ ਦਿਨ ਦਾ ਪਤਾ, ਨਾ ਰਾਤ ਦਾ। ਬਾਕੀ ਤੇਰੇ ਸਾਹਮਣੇ ਐ। ਹੁਣ ਤੂੰ ਦੱਸ, ਮੈਂ ਵਿਧਵਾ ਹਾਂ ਜਾਂ ਸੁਹਾਗਣ? ਨੂੰਹ ਦੇ ਕੌੜੇ ਬੋਲ ਇੰਜ ਲੱਗ ਰਹੇ ਸੀ ਜਿਵੇਂ ਉਹ ਪਹਾੜ ਦੇ ਥੱਲੇ ਆ ਗਈ ਹੋਵੇ। ਹੁਣ ਸੋਚ ਰਹੀ ਸੀ ਕਿ ਅੱਜ ਪੁੱਤ ਦੀ ਗਲਤੀ ਕਾਰਨ ਮੈਨੂੰ ਆਪਣੀ ਨੂੰਹ ਅੱਗੇ ਸਿਰ ਨੀਵਾਂ ਕਰਨਾ ਪੈ ਗਿਆ। ਸੋ ਇਹ ਸੀ ਸਾਡੀ ਅੱਜ ਦੀ ਕਹਾਣੀ, ਪੁੱਤ ਦੀ ਗਲਤੀ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।